ਸੰਮਤੀ ਜ਼ਰੂਰ ਇਸ ਤੇ।
ਧੰਨਵਾਦ ਕਰਦੇ।
ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਬਾਈ।
ਮੈਂ ਤੈਨੂੰ ਪਿੰਡ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ, ਇਸੇ ਤਰ੍ਹਾਂ ਪਿੰਡ ਦੇ ਹੱਕ ਦੇ ਵਿੱਚ ਫੈਸਲੇ ਲੈਣਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ ਤੇ ਦਿਨ ਰਾਤ ਇੱਕ ਕਰਕੇ ਇਸ ਨਗਰ ਦੀ ਸੇਵਾ ਕਰਨੀ ਹੈ। ਤੇ ਮੈਂ ਸਾਰੇ ਨਗਰ ਤੋਂ, ਸਾਰੇ ਨਗਰ ਵੱਲੋਂ ਤੇ ਆਪਦੇ ਵੱਲੋਂ ਕੁਲਵਿੰਦਰ ਸਿੰਘ ਸਿੱਧੂ ਨੂੰ ਨਵੇਂ ਸਰਪੰਚ ਦੀ ਲੱਖ ਲੱਖ ਵਧਾਈ ਦਿੰਦਾ।
ਸਰਬਸੰਮਤੀ।
ਤੇ ਨਗਰ ਵਾਸੀਆਂ ਨੂੰ ਹੋਰ ਵੀ ਬੇਨਤੀ ਕਰਦਾ ਕਿ ਜਿਵੇਂ ਆਪਣੇ ਭਗਵੰਤ ਮਾਨ ਸੀਐਮ ਸਾਹਿਬ ਦੇ ਫੈਸਲੇ ਨਾਲ ਉਹ ਮੈਂ ਅਨਾਉਂਸਮੈਂਟ ਸਪੀਕਰ 'ਚ ਵੀ ਕਰਤੀ ਸੀ ਵੀ ਜਿਹੜਾ ਨਗਰ ਸਰਬਸੰਮਤੀ ਕਰਦਾ ਉਸ ਨਗਰ ਨੂੰ ਪਹਿਲ ਦੇ ਆਧਾਰ ਤੇ ਸਟੇਡੀਅਮ, ਦੂਜੇ ਨੰਬਰ ਤੇ ਡਿਸਪੈਂਸਰੀ ਤੇ ਤੀਜੇ ਨੰਬਰ ਤੇ ਉਸ ਨਗਰ ਦਾ ਸਕੂਲ ਅਪਗ੍ਰੇਡ ਕੀਤਾ ਜਾਊਗਾ। ਤੇ ਬੇਨਤੀ ਮੈਂ ਨਗਰ ਨੂੰ ਇਹ ਵੀ ਕਰਦਾ ਵੀ ਆਪੋ ਆਪਦੇ ਵਾਰਡਾਂ ਦੇ ਵਿੱਚ ਤੇ ਸਰਬਸੰਮਤੀ ਨਾਲ ਹੀ ਮੈਂਬਰਾਂ ਦੀ ਚੋਣ ਹੋ ਸਕੇ। ਮੈਨੂੰ ਇਹੀ ਆਸ ਆ, ਜਿਵੇਂ ਆਪਾਂ ਮੇਨ ਵੱਡਾ ਫੈਸਲਾ ਲੈ ਚੁੱਕੇ ਆਂ ਤੇ ਇਸੇ ਤਰ੍ਹਾਂ ਵੀ ਆਪੋ ਆਪਦੇ ਵਾਰਡਾਂ ਵਿੱਚ ਮੈਂਬਰਾਂ ਦੀ ਵੀ ਸੰਮਤੀ ਕੀਤੀ ਜਾ ਕੇ, ਜੋ ਕਿ ਆਪਾਂ ਪਿੰਡ ਦਾ ਪੰਜਾਬ ਦਾ ਪਹਿਲਾ ਪਿੰਡ ਹੋਊਗਾ ਵੀ ਜਿਹਨੇ ਇਹ ਪਹਿਲਾ ਫੈਸਲਾ ਸਰਬਸੰਮਤੀ ਦਾ ਲਿਆ ਤੇ ਇੱਕ ਮਿਸਾਲ ਕਾਇਮ ਕੀਤੀ ਹੈ। ਮੈਂ ਕੁਲਵਿੰਦਰ ਸਿੰਘ ਸਿੱਧੂ ਵੱਲੋਂ ਦੁਬਾਰਾ ਫਿਰ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਸ ਨੌਜਵਾਨ ਭਰਾ ਨੇ ਪਿੰਡ ਨੂੰ, ਪੰਚਾਇਤ ਨੂੰ ਖੇਡ ਗਰਾਊਂਡ ਵਾਸਤੇ ਚੌਦਾਂ ਕਨਾਲਾਂ ਜ਼ਮੀਨ ਦਾ ਯੋਗਦਾਨ ਦਿੱਤਾ ਹੈ ਕਿ ਬਹੁਤ ਵੱਡਾ ਯੋਗਦਾਨ ਹੈ। ਮੈਂ ਭਰਾ ਦਾ ਬਹੁਤ ਬਹੁਤ ਸਾਰੇ ਪਿੰਡ ਵੱਲੋਂ ਧੰਨਵਾਦ ਕਰਦਾ ਹਾਂ।
ਤੇ ਅਸੀਂ ਭਾਈ ਧੰਨਵਾਦੀ ਕਰਦੇ ਆ ਐਸਸੀ ਭਾਈਚਾਰੇ ਵੀਰਾਂ ਦਾ ਵੀ, ਵੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਇਹ ਵੀ ਡਟ ਕੇ ਖੜੇ, ਵੀ ਕਹਿੰਦੇ ਵੀ ਅਸੀਂ ਸਾਡੇ ਕੋਈ ਐਸਸੀ ਭਾਈਚਾਰੇ ਚੋਂ ਵੀ ਕੋਈ ਨਹੀਂ ਖੜਾ ਹੋਊਗਾ। ਤੇ ਜਿਹੜਾ ਵੀ ਵੀਰ ਆ, ਜਿਹੜਾ ਵੀ ਸਾਰੇ ਪਿੰਡ ਦਾ ਇਹ ਫੈਸਲਾ ਲੈਤਾ ਹੈ, ਤੇ ਜਿਹੜਾ ਵੀਰ ਇਸ ਤੋਂ ਬਾਅਦ ਵੀ ਪਿੰਡ ਤੋਂ ਆਕੀ ਹੋ ਕੇ ਕਾਗਜ਼ ਭਰੂਗਾ ਤੇ ਉਹਦਾ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ।
ਤੇ ਅਸੀਂ ਇਹ ਭਰਾ ਦੇ ਨਾਲ ਆ ਸਾਰਾ ਨਗਰ।
ਬਹੁਤ ਬਹੁਤ ਧੰਨਵਾਦ ਐਸਸੀ ਵੀਰਾਂ ਦਾ ਵੀ, ਆ ਮੁੰਡੇ ਖੜੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
sarpanch ਖੜੇ ਆਪਣੇ ਜਸ਼ਨ ਤੇ ਰਾਜੇ ਦਾ।
ਆਹ ਸਾਡੀ ਮਾਤਾ ਖੜੀ ਹੈ ਵੀ ਲੇਡੀਜ਼, ਇਹ ਸੀ ਕੈਂਡੀਡੇਟ ਪਹਿਲਾਂ ਦਾਅਵੇਦਾਰ, ਇਹਦੇ ਨਾਲ ਸਹਿਮਤ ਹੋ ਗਏ। ਰਾਜਪਾਲਾ ਸੀ ਕੈਂਡੀਡੇਟ, ਇਹਦੇ ਨਾਲ ਸਹਿਮਤ ਹੋ ਗਏ।
ਤੇ ਠਾਣਾ ਸਿੰਘ ਮੌੜ, ਆਪ ਆਗੂ, ਉਹਨਾਂ ਨੇ ਵੀ ਸਾਡੇ ਬਈ ਹੱਕ ਦੇ ਵਿੱਚ ਵਿਚਾਰੇ ਨੇ ਫੈਸਲਾ ਲਿਆ, ਕਹਿੰਦਾ ਜਿਵੇਂ ਨਗਰ ਹੈ।
ਠਾਣਾ ਸਿੰਘ ਮੌੜ ਉਹ ਰਿਸ਼ਤੇਦਾਰੀ ਚ
ਮੈਂ ਠਾਣਾ ਸਿੰਘ ਮੌੜ ਦਾ ਵੀ ਬਹੁਤ ਨਗਰ ਵੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਲਿਆ।
ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਇਹ ਜਸ਼ਨ ਕੇ ਵਾਰਡ ਵਾਲਿਆਂ ਨੂੰ ਵੀ ਬੇਨਤੀ ਕਰ ਦਿਓ ਵੀ ਇਹਨਾਂ ਨੂੰ ਸਰਬਸੰਮਤੀ ਨਾਲ ਮੈਂਬਰ ਚੁਣ ਦੇਣ।
ਹਾਂ ਹਾਂ, ਤੇ ਉਧਰੋਂ ਰਾਜਪਾਲ ਨੂੰ,
ਹਾਂ, ਮੈਂ ਭਰਾਵਾਂ ਉਸ ਵਾਰਡ ਨੂੰ ਬੇਨਤੀ ਕਰਦਾ, ਮਹਾਰਾਜ ਕੇ ਪਰਿਵਾਰ ਨੂੰ, ਕਿ ਇਸ ਭਰਾ ਨੂੰ ਵੀ ਦਿਓ ਯਾਰ, ਐਡਾ ਵੱਡਾ ਉਤਸ਼ਾਹ ਇਸ ਭਰਾ 'ਚ, ਇਹਨੂੰ ਸੰਮਤੀ ਨਾਲ ਮੈਂਬਰ ਬਣਾਓ ਜ਼ਰੂਰ।
ਮਹਾਰਾਜ ਕਾ ਪੱਤੀ ਚ ਹੀ ਆਉਂਦੇ ਆ ਇਹ।
ਰਾਜਪਾਲ ਦਾ ਵੀ।
ਜਿਹੜੇ ਨੌਜਵਾਨ ਆਪਦੇ ਪਿੰਡ ਖਾਤਰ ਯਾਰ ਕੁਰਬਾਨੀ ਕਰ ਸਕਦੇ ਆ, ਕੋਈ ਰੋਟੀ ਨਹੀਂ ਦੇ ਸਕਦਾ। ਅੱਜ ਦੇ ਟਾਈਮ ਦੇ ਵਿੱਚ ਰੋਟੀ ਨਹੀਂ ਕਿਸੇ ਨੂੰ ਕੋਈ ਦੇ ਸਕਦਾ, ਬਹੁਤ ਮਾੜੇ ਹਾਲਾਤ ਹੈ। ਤੇ ਭਰਾ ਨੇ ਆਪਦੀ ਚੱਕ ਕੇ ਸਾਰੀ ਜਾਇਦਾਦ ਤੇ ਯਾਰ ਪਿੰਡ ਵਾਸਤੇ ਦਾਨ ਦਿੰਦਾ ਸੀਗਾ। ਇਸ ਭਰਾ ਨੂੰ ਵੀ ਕੋਈ ਨਾ ਕੋਈ ਵਿਚਾਰੇ ਨੂੰ ਦਿਓ ਤਾਂ ਮੈਂਬਰੀ ਦਾ ਸੰਮਤੀ ਜ਼ਰੂਰ ਇਸ ਤੇ ਕਰੋ।
ਧੰਨਵਾਦ ਕਰਦੇ।
ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਬਾਈ।